ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ Facebook page Brar Dairy farm Moga ਤੇ। ਜੇ ਕਿਸੇ ਵੀਰ ਨੇ ਵੀਡੀਓ ਬਣਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ 8872610778 ਹੈ। ਜਿਨ੍ਹਾਂ ਵੀਰਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰ ਲਓ ਤੇ ਨਾਲ ਘੰਟੀ ਦਾ ਬਟਨ ਆਲ ਤੇ ਸੈੱਟ ਕਰ ਲਓ ਜੀ। ਅੱਜ ਦੀ ਵੀਡੀਓ ਪਿੰਡ ਬੁੱਟਰ, ਜ਼ਿਲ੍ਹਾ ਮੋਗਾ ਤੇ ਤਹਿਸੀਲ ਵੀ ਬਾਈ ਨੂੰ ਮੋਗਾ ਹੀ ਪੈਂਦੀ ਆ। ਬਾਈ ਲਾਲੇ ਕੋਲ ਪਹੁੰਚੇ ਆ, ਜਿਹੜੇ ਘਰੋਂ ਵੀਡੀਓ ਬਣਾ ਰਹੇ ਆ। ਬਾਈ ਵਪਾਰ ਦਾ ਕੰਮ ਕਰਦੇ, ਰੂਟੀਨ 'ਚ ਪਸ਼ੂ ਆਉਂਦੇ ਜਾਂਦੇ ਰਹਿੰਦੇ ਤੇ ਰੂਟੀਨ 'ਚ ਆਪਣੇ ਚੈਨਲ ਤੇ ਵੀਡੀਓ ਆਉਂਦੀਆਂ ਰਹਿੰਦੀਆਂ ਨੇ। ਦੋ ਐਨੀਮਲ ਸੇਲ ਆ, ਜਾਣਕਾਰੀ ਪ੍ਰੋਪਰ ਬਾਈ ਤੋਂ ਲੈ ਲਾਂਗੇ ਕੀ ਦੁੱਧ ਵਾ ਦਾ, ਕਿੰਨਵਾਂ ਸੂਆ। ਸਤਿ ਸ਼੍ਰੀ ਅਕਾਲ ਜੀ, ਨਾਮ ਤੇ ਐਡਰੈਸ ਦੱਸ ਦਿਓ ਜੀ।
ਸਤਿ ਸ਼੍ਰੀ ਅਕਾਲ ਜੀ। ਨਾਂ ਲਾਲਾ, ਪਿੰਡ ਬੁੱਟਰ, ਜ਼ਿਲ੍ਹਾ ਮੋਗਾ ਜੀ।
ਮੋਬਾਈਲ ਨੰਬਰ ਜੀ?
6284410416।
ਤੇ ਪਹਿਲਾ ਵੀਡੀਓ ਬਾਈ ਸੇਲ ਹੋ ਗਏ ਸੀ ਪਸ਼ੂ ਜੀ?
ਹਾਂ ਵੇ ਹੋ ਗਏ ਸੀਗਾ, ਉਹ ਵੀਡੀਓ ਵਾਲੀ ਆ ਬੈੜ ਤੇ ਵੇਚਤੀ ਸੀਗੀ ਬਾਈ ਪਹਿਲਾਂ, ਤੇ ਮੈਂ ਜਵਾਬ ਦੇਈ ਗਿਆ, ਬੰਦੇ ਨਾਲ ਸੌਦਾ ਹੋ ਗਿਆ ਫਰੀਦਕੋਟ ਸਾਈਡ ਦਿਆਂ ਨਾਲ।
ਠੀਕ ਹੈ ਜੀ। ਠੀਕ ਆ। ਅੱਛਾ ਜੀ।
ਕਹਿੰਦੇ ਕੱਲ ਆਵਾਂਗੇ, ਉਹ ਆਏ ਨਹੀਂ ਕਿ ਮੈਂ ਦੂਜਿਆਂ ਨੂੰ ਜਵਾਬ ਦੇਈ ਗਿਆ ਵੀ ਬਾਈ ਬੈਗੀ ਬੈਗੀ ਦੂਜੀ ਵੈੜ ਦਿੱਤੀ, ਉਹ ਲੈ ਕੇ ਜਾਣੀ ਆ ਬੰਦਿਆਂ ਨੇ।
ਠੀਕ ਆ ਜੀ। ਉਹ ਸੌਦਾ ਕਰਕੇ ਆ ਪਹੁੰਚੇ ਨੇ ਜੀ?
ਹਾਂ, ਪਹੁੰਚੇ ਨਹੀਂ ਗੇ, ਮੈਂ ਉਹਨਾਂ ਦੇ ਕਰਕੇ ਦੂਜਿਆਂ ਨੂੰ ਜਵਾਬ ਦੇਈ ਗਿਆ।
ਠੀਕ ਆ ਜੀ। ਤੇ ਅੱਜ ਦੋ ਐਨੀਮਲ ਸੇਲ ਆ, ਇੱਕ ਨੰਬਰ ਤੋਂ ਸ਼ੁਰੂ ਕਰਦੇ ਆਂ। ਗਾਂ ਦੀ ਕੀ ਡਿਟੇਲ ਆ ਜੀ?
ਇਹ ਕੱਲ ਸੂਈ ਆ ਬਾਈ 10-11 ਵਜੇ, ਤੇ ਜੇਰ ਜੂਰ ਦੀ ਸਾਫ ਆਪਣੇ ਕੋਲੇ ਵੀਡੀਓ ਹੈਗੀ ਆ ਸਾਰਾ ਕੁਛ।
ਠੀਕ ਆ ਜੀ। ਠੀਕ ਆ ਜੀ।
ਚੁਆਈ ਦੀ ਵੀ ਚੰਗੀ ਆ ਬੋਲੀ, ਜਾਣੀ ਕਿ ਤੜਕੇ 6 ਕਿਲੋ ਕੱਢੀ ਹੋਊ, 5.5 ਕਿਲੋ ਰਾਤ ਕੱਢੀ ਸੀ, ਜਾਣੀ ਕਿ 12 ਕਿਲੋ ਬੋਲੀ ਹੋਊਗੀ।
ਠੀਕ, ਖਾਲੀ ਤਾਂ ਪ੍ਰੋਪਰ ਹੋਈ ਨਹੀਂ ਹੋਣੀ।
ਬਾਕੀ ਸਾਫ ਨਹੀਂ ਕੀਤੀ ਜਮਾਂ, ਕੱਲ ਦੀ ਸੂਈ ਕਰਕੇ ਵੈੜ, ਅੱਜ ਸ਼ਾਮ ਨੂੰ ਕਰ ਦਿਆਂਗੇ ਸਾਫ ਜਮਾਂ।
ਠੀਕ ਹੈ। ਠੀਕ ਹੈ ਜੀ, ਯਾਨੀ 12-13 ਕਿਲੋ ਬੋਲੀ ਮੰਨ ਕੇ ਚੱਲ ਗਏ।
ਹਾਂ, 12-13 ਕਿਲੋ ਦਾ ਗਾਰੰਟੀ ਵਾਲੀ ਆ, ਦੁੱਧ ਤਾਂ ਵੱਧ ਹੋਊਗਾ, ਆਪਾਂ 12-13 ਕਿਲੋ ਬੋਲੀ ਕਵਾਂਗੇ।
ਠੀਕ ਹੈ ਜੀ। ਤੇ ਮਗਰ ਬੱਚਾ ਕੀ ਆ?
ਮਗਰ ਬੱਚਾ ਜੀ।
ਮਗਰ ਬੱਚਾ ਤੁਸੀਂ ਦੇਖ ਸਕਦੇ ਹੋ, ਤੋਰ ਕੇ ਦਿਖਾ ਦਿਓ ਜੀ। ਕ੍ਰੋਸ ਬਰੀਡ 'ਚ ਪੈਂਦੀ ਹੈ ਜੀ ਗਾਂ।
ਇਹ ਗਰਲੈਂਡੋ ਆ।
ਠੀਕ, ਗਰਲੈਂਡੋ ਆ ਜੀ।
ਹਾਂਜੀ, ਸੀਲ ਠੰਡੀ ਪੂਰੀ ਆ, ਐਂ ਬਹਿ ਜਾਓ, ਕੋਈ ਵਾਸਤਾ ਨਹੀਂ।
ਗਰਲੈਂਡੋ, ਠੀਕ, ਗਰਲੈਂਡੋ ਬਰੀਡ ਦੀ ਗਾਂ ਇਹ ਦੇਖ ਸਕਦੇ ਹੋ। ਸੀਲ ਸਾਊ ਕਰਮ ਵਾਲੀ ਪੂਰੀ ਆ। ਬਾਈ ਦੱਸਦਾ ਕਿ ਕੱਲ ਸੂਈ ਆ, ਜੇਰ ਵਗੈਰਾ ਪ੍ਰੋਪਰ ਪੈ ਗਈ ਆ, ਓਕੇ ਆ। ਮਗਰ ਬੱਚਾ ਵੱਛਾ ਜੀ। ਹਵਾਨਾ ਕਰਮ ਵਾਲੀ ਨੇ ਬਹੁਤ ਸੋਹਣਾ ਤਿਆਰ ਕੀਤਾ, ਦੇਖ ਸਕਦੇ ਹੋ ਤੁਸੀਂ। ਪ੍ਰੋਪਰ ਬਾਈ ਕਹਿੰਦਾ ਖਾਲੀ ਨਹੀਂ ਕੀਤੀ, ਫਿਰ ਵੀ 11 ਕਿਲੋ ਬੌਲੀ ਕੱਢ ਲਈ।
ਐਂ ਬਹਿ ਜਾਓ ਭਲਾ, ਇਹਨੂੰ ਇੱਥੇ ਹੀ ਬਹਿ ਜਾਓ, ਕੋਈ ਵਾਸਤਾ ਨਹੀਂ।
ਲਓ ਜੀ, ਸੀਲ ਸਾਊ ਕਰਮ ਵਾਲੀ ਤਾਂ ਮੂਲੋਂ ਜ਼ਿਆਦਾ ਜੀ, ਦੇਖ ਸਕਦੇ ਹੋ ਤੁਸੀਂ।
ਲੈ
ਚਾਹੇ ਰੱਸਾ ਛੱਡ ਕੇ ਚੋਈ ਚੱਲੋ ਜੀ, ਚਾਹੇ ਜਵਾਕ ਚੋਈ ਜਾਣ, ਬੁੜੀਆਂ ਚੋਈ ਜਾਣ, ਪੂਰੀ ਸੀਲ ਸਾਊ ਆ। ਹਵਾਨਾ ਕਰਮ ਵਾਲੀ ਨੇ ਬਹੁਤ ਕਮਾਲ ਤਿਆਰ ਕੀਤਾ ਜੀ। ਦੁੱਧ ਪੱਖੋਂ ਚੰਗੀ ਹੋਊਗੀ। 11 ਕਿਲੋ ਬੌਲੀ ਬਾਈ ਕਹਿੰਦਾ ਕੱਢੀ ਆ, ਬਾਕੀ ਪ੍ਰੋਪਰ ਖਾਲੀ ਨਹੀਂ ਹੋਈ। ਤਸੱਲੀ ਤੁਸੀਂ ਆਪ ਕਰਨੀ, ਚਾਹੇ ਦੋ ਟਾਈਮ ਚਵਾਈ ਕਰ ਲਓ, ਚਾਹੇ ਚਾਰ ਟਾਈਮ ਚਵਾਈ ਕਰ ਲਓ। ਬਾਕੀ ਵੀਡੀਓ ਬਣਾਉਣ ਦਾ ਸਮਾਂ ਤੁਹਾਨੂੰ ਦਿਖਾ ਦਿੰਨਾ ਜੀ, 12 ਵੱਜ ਕੇ ਤੇ 5 ਮਿੰਟ ਹੋ ਗਏ ਤੇ ਸ਼ਾਮ ਦੀ ਚਵਾਈ ਤੱਕ ਹਜੇ 6 ਘੰਟੇ ਪਏ ਆ।
6 ਘੰਟੇ ਸੈੱਟ ਹੋਇਆ ਪੈਰਾਂ ਤੇ ਪੂਰੀ।
ਹਵਾਨਾ ਦੇਖ ਸਕਦੇ ਹੋ, ਤੁਹਾਨੂੰ ਨੇੜੇ ਬੈਕ ਸਾਈਡ ਤੋਂ ਦਿਖਾ ਦਿੰਨਾ ਜੀ। ਸੀਲ ਸਾਊ ਬਹੁਤ ਆ, ਥਣ ਬਹੁਤ ਸੋਹਣੇ ਆ, ਹੱਥੀ ਚਵਾਈ ਵਾਲੇ ਨਿਖੜਵੇਂ ਥਣ। ਤੇ ਕਿੰਨਾ ਕੁ ਦੁੱਧ ਦੇ ਦੂ ਬਾਈ?
ਦੁੱਧ 17 ਕਿਲੋ ਇਹਦਾ ਪਲੂਣ ਦਾ ਦਿੱਤਾ ਵਾ ਵੈੜ ਦਾ।
ਠੀਕ ਆ ਜੀ, ਹੁਣ ਦੂਜੇ ਸੂਏ ਸੂਈ ਹੈ। ਠੀਕ
ਹਾਂ, ਦੁੱਧ 20 ਦੇ ਆਸੇ ਪਾਸੇ ਦੇ ਦੂਗਾ, ਆਪਾਂ 17-18 ਕਿਲੋ ਕਹਿ ਕੇ ਹੀ ਦੇਵਾਂਗੇ।
ਠੀਕ ਹੈ। ਕੀ ਮੁੱਲ ਆ ਜੀ?
ਮੁੱਲ ਇਹਦਾ 50-45 ਦੇ ਦਿਆਂਗੇ ਜੀ।
ਠੀਕ ਆ, 45,000 ਦਾ ਹਾਂ ਨਾ ਏ। ਜਿਹੜੇ ਵੀਰ ਨੂੰ ਪਸੰਦ ਆਊਗੀ, ਨੰਬਰ ਬਾਈ ਦਾ ਸਕਰੀਨ ਤੇ ਚੱਲੂਗਾ, ਬਾਈ ਨਾਲ ਕਨੈਕਟ ਕਰ ਸਕਦੇ। ਦੋ ਨੰਬਰ ਇਹਦੀ ਕੀ, ਕਾਲੀ ਗਾਂ ਦੀ ਕੀ ਡਿਟੇਲ ਆ ਜੀ?
ਇਹ ਥੱਲੇ 10 ਕਿਲੋ ਹੈਗਾ ਬਈ। ਹੁਣ ਮੰਨ ਕੇ ਚੱਲ ਇਹ ਸੂਈ ਆ, ਇਹ 8 ਤਰੀਕ ਨੂੰ ਸੂਈ ਆ ਸ਼ਾਮ ਨੂੰ, 9 ਦੀ ਸੁਬਾਹ ਹੀ ਮੈਂ ਮੰਨ ਕੇ ਚੱਲੋ, ਤੇ ਦੂਜਾ ਇਸ ਵੇਲੇ 10 ਕਿਲੋ ਬੋਲੀ, 14 15 ਇਹ ਵੀ ਦੇ ਦੂਗੀ ਆਰਾਮ ਨਾਲ, ਇਹਦੇ ਮਗਰ ਵੀ ਬੱਚਾ ਹੀ ਆ।
ਠੀਕ ਹੈ ਜੀ। ਠੀਕ ਆ, ਮਗਰ ਬੱਚਾ ਤੁਸੀਂ ਦੇਖ ਸਕਦੇ ਹੋ, ਇਹ ਵੀ ਤੋਰ ਕੇ ਦਿਖਾ ਦਿਓ ਜੀ। ਥੋੜੀ ਜਿਹੀ ਘੱਟ ਸੇਵਾ ਵਾਲੇ ਘਰੋਂ ਗਾਂ ਆਈ ਆ, ਕੱਦ ਕਾਠ ਚੰਗਾ ਜੀ, ਤਾਂ ਕਰਕੇ ਥੋੜੀ ਜਿਹੀ ਲਿੱਸੀ ਆ। 10 ਕਿਲੋ ਬਹੁਤ ਦੁੱਧ ਇਸ ਵਕਤ ਨੈੱਟ ਤਿਆਰ ਆ। ਤਸੱਲੀ ਤੁਸੀਂ ਆਪ ਕਰਨੀ, ਚਾਹੇ 2 ਟਾਈਮ ਚਵਾਈ ਕਰ ਲਓ, ਚਾਹੇ 4 ਟਾਈਮ ਚਵਾਈ ਕਰ ਲਓ। ਥਣਾਂ ਦੇ ਸਾਈਜ਼ ਇਹਦੇ ਵੀ ਬਹੁਤ ਸੋਹਣੇ ਆ। ਥਣ ਲੇਵੇ ਦੇ ਜੱਜਮੈਂਟ ਉਹ ਹਿਸਾਬ ਨਾਲ ਕਰਿਓ, ਕਿਉਂਕਿ ਵੀਡੀਓ ਬਣਾਉਣ ਦਾ ਸਮਾਂ ਤੁਹਾਨੂੰ ਦਿਖਾਈ ਦਿੱਤਾ 12 ਵਜੇ ਦਾ ਏ। ਸ਼ਾਮ ਦੀ ਚਵਾਈ ਤੱਕ ਹਜੇ 6 ਤੋਂ 7 ਘੰਟੇ ਪਏ ਆ, ਉਦੋਂ ਤੱਕ ਹਵਾਨਾ ਪੂਰਾ ਭਰ ਲੈਣਾ ਜੀ ਗਾਂ ਨੇ।
ਸੀਲ ਠੰਡੀ ਇਹ ਵੀ ਪੂਰੀ ਆ, ਕੋਈ ਐ ਨਹੀਂ ਕਿਵੇਂ ਮਰਜ਼ੀ ਬੈਠੀ ਜਾਊ।
ਸੀਲ ਸਾਊ ਕਰਮ ਵਾਲੀਆਂ ਬਹੁਤ ਜ਼ਿਆਦਾ ਦੋਨੇ ਹੀ। ਥਣਾਂ ਦੇ ਸਾਈਜ਼ ਇੱਧਰਲੇ ਸਾਈਡ ਤੋਂ ਵੀ ਦੇਖ ਸਕਦੇ ਹੋ, ਸੋਹਣੇ ਆ, ਨਿਖੜਵੇਂ ਆ। ਬਾਕੀ ਕੱਦ ਕਾਠ ਵੱਡਾ, ਬਾਈ ਕਹਿੰਦਾ ਚਵਾਈ ਦੀ ਇੱਕ ਨੰਬਰ ਆ, ਪੋਲੀ ਆ ਜੀ। ਮਗਰ ਇਹਦੇ ਵੀ ਵੱਛਾ ਹੀ ਆ। ਜਿੰਨਾ ਬਾਈ ਨੇ ਦੁੱਧ ਦੱਸਿਆ ਨੈੱਟ ਕੰਡੇ ਵਾਲਾ ਤਿਆਰ ਹੋਊਗਾ। ਤਸੱਲੀ ਤੁਸੀਂ ਆਪ ਕਰਨੀ 2 ਟਾਈਮ 4 ਟਾਈਮ ਚਵਾਈ ਕਰਕੇ। ਇਹਦਾ ਕੀ ਮੁੱਲ ਆ ਜੀ?
ਇਹਦਾ 42,000 35 ਦੇ ਦਿਆਂਗੇ।
ਠੀਕ ਆ, 35,000 ਦੀ ਬਾਈ ਕਹਿੰਦਾ ਹਾਂ ਨਾ ਏ। ਜਿਹੜੇ ਵੀਰ ਨੂੰ ਪਸੰਦ ਆਊਗੀ ਬਾਈ ਨਾਲ ਕਨੈਕਟ ਕਰ ਸਕਦਾ, ਨੰਬਰ ਬਾਈ ਦਾ ਸਕਰੀਨ ਤੇ ਚੱਲ ਰਿਹਾ ਏ। ਧੰਨਵਾਦ।